ਹਾਂਜੀ ਪ੍ਰਧਾਨ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਕੀ ਐਕਟੀਵਿਟੀ ਰਹੀ ਹੈ? ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਇੱਥੇ?
ਨਹੀਂ ਜੀ, ਬਿਲਕੁਲ ਨਹੀਂ, ਕੋਈ ਵੀ ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲੇ ਨਹੀਂ ਪਹੁੰਚਿਆ। ਕੱਲ ਐਕਸੀਅਨ ਸਾਹਿਬ ਸਾਨੂੰ ਕਹਿ ਕੇ ਗਏ ਸੀ ਵੀ ਕੱਲ ਨੂੰ ਤੁਹਾਨੂੰ ਦੱਸਾਂਗੇ ਵੀ ਕਦੋਂ ਸ਼ਟਡਾਊਨ ਆਉਣਾ, ਕਦੋਂ ਗ੍ਰਿਡ ਵੱਡਾ ਹੋਊਗਾ, ਪਰ ਅੱਜ ਇਹਨਾਂ ਗੱਲਾਂ ਤੋਂ ਐਕਸੀਅਨ ਸਾਹਿਬ ਮੁੱਕਰਦੇ ਨਜ਼ਰ ਆਏ ਆ। ਇੱਕ ਚੈਨਲ ਦੇ ਅਸੀਂ ਵਾਈਟ ਦੇਖ ਰਹੇ ਸੀ, ਪਹਿਲਾਂ ਉਹ ਗ੍ਰਿਡ ਵਾਲੀ ਗੱਲ ਤੋਂ ਮੁੱਕਰ ਗਏ, ਕਹਿੰਦੇ ਇਹ ਥੋੜੇ ਜਿਹੇ ਲੰਮੇ ਹੁੰਦੇ ਆ ਪ੍ਰੋਸੈਸ। ਕੱਲ ਤੁਸੀਂ ਇੱਥੇ ਦੇਖਿਆ ਹੀ, ਉਹ ਕਹਿੰਦੇ ਸੀ ਵੀ ਸ਼ਟਡਾਊਨ ਮੰਗਿਆ ਸੀ, ਇੱਕ ਸ਼ਟਡਾਊਨ ਦੇਵਾਂਗੇ 3 ਦਿਨ ਦਾ, ਤੇ ਅੱਜ ਕਹਿੰਦੇ ਇਹ ਪ੍ਰੋਸੈਸ ਥੋੜੇ ਜਿਹੇ ਲੰਮੇ ਹੁੰਦੇ ਆ, ਇਹ ਨਹੀਂ ਹੋਣਾ ਵੱਡੇ ਵਾਲਾ। ਉਹ ਇਸ ਗੱਲਾਂ ਤੋਂ ਮੁੱਕਰਦੇ ਨਜ਼ਰ ਆਏ ਆ। ਜਿਹੜੀ ਉਹ ਨਿਰਵਿਘਨ ਬਿਜਲੀ ਦੀ ਗੱਲ ਕਰਦੇ ਆ, ਕੱਲ ਤੁਸੀਂ ਮੈਨੂੰ ਲੱਗਦਾ ਵਾਈਟ ਲਈ ਸੀ, ਕਹਿੰਦੇ ਸੀ 8 ਘੰਟੇ ਨਿਰਵਿਘਨ ਬਿਜਲੀ ਚੱਲੂਗੀ, ਪਰ ਅੱਜ ਵੀ 5 ਘੰਟੇ ਹੀ ਚੱਲੀ ਆ। ਉਹ ਅੱਜ ਕਿਸੇ ਚੈਨਲ ਨੂੰ ਵਾਈਟ ਦੇ ਰਹੇ ਸੀ, ਕਹਿੰਦੇ 8 ਤਾਂ ਦੇਵਾਂਗੇ ਹੀ, ਹੋ ਸਕਦਾ ਸੀ ਵੱਧ ਸਪਲਾਈ ਦੇ ਦੇ। ਅਸੀਂ ਤਾਂ ਬਈ ਕਹਿੰਦੇ 8 ਹੀ ਦੇ ਦੇ, 8 ਹੀ ਬਹੁਤ ਆ ਵਾਈਟ, 11 ਤੋਂ ਤਾਂ ਛੱਡੋ ਕਿਹੜਾ।
ਸਵੇਰ ਤੋਂ ਬੈਠੇ ਹੋ, ਕੋਈ ਅਧਿਕਾਰੀ ਇਸ ਤੋਂ ਬਾਅਦ ਆਇਆ ਬਾਅਦ ਦੁਪਹਿਰ?
ਹਾਂਜੀ, ਸਾਡੇ ਕੋਲੇ ਡੀਐਸਪੀ ਸਾਹਿਬ ਆਏ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਕੱਲ ਨੂੰ ਪੰਜ ਬੰਦੇ ਤੁਸੀਂ ਧਰਨੇ ਦੇ ਵਿੱਚੋਂ ਸਾਡੇ ਡੀਸੀ ਸਾਹਿਬ ਕੋਲੇ ਚੱਲੋ, ਉੱਥੇ ਆਪਣੀਆਂ ਮੰਗਾਂ ਦੱਸੋ ਵੀ ਤੁਹਾਡੀ ਕੋਈ ਸਮੱਸਿਆ ਦਾ ਹੱਲ ਹੋਵੇ। ਕੱਲ ਨੂੰ ਮੋਗੇ ਜਾ ਰਹੀ ਹੈ ਟੀਮ, ਪੰਜਾਂ ਬੰਦਿਆਂ ਡੀਸੀ ਸਾਹਿਬ ਨਾਲ ਗੱਲ ਕਰਨੇ, ਸ਼ਾਇਦ ਕੋਈ ਧਰਨੇ ਦਾ ਮੁੱਦੇ ਦਾ ਹੱਲ ਨਿਕਲੇ।
ਪਿਛਲੇ ਸਾਲ ਤੋਂ ਹੀ ਜਿਹੜੀ ਟੇਬਲ ਟਾਕ ਹੋ ਰਹੀ ਆ, ਕੀ ਲੱਗਦਾ ਕਿ ਇਸ ਵਾਰ ਹੋਊ ਹੱਲ ਕੋਈ?
ਵੇਖੋ, ਸਾਲ ਤੋਂ ਤਾਂ ਕੋਈ ਹੱਲ ਹੋਇਆ ਨਹੀਂ, ਸਾਨੂੰ ਉਮੀਦ ਤਾਂ ਹੈ ਨਹੀਂ ਕੋਈ ਹੱਲ ਹੋਣ ਦੀ, ਪਰ ਅਸੀਂ ਆਪਦਾ ਇਹ ਰੋਸ ਮੁਜ਼ਾਹਰਾ ਜਾਰੀ ਰੱਖਾਂਗੇ ਜਿੰਨਾ ਟਾਈਮ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਝੋਨਿਆਂ ਦਾ ਤੁਸੀਂ ਹਾਲ ਦੇਖ ਲਿਆ। ਕੱਲ੍ਹ ਨੂੰ ਮੈਂ ਤਾਂ ਕਹਿੰਦਾ ਤੁਸੀਂ ਵੀਡੀਓ ਬਣਾਓ ਖੇਤਾਂ ਦੀ ਜਾ ਕੇ ਵੀ ਝੋਨਿਆਂ ਦਾ ਹਾਲ ਕੀ ਹੋਇਆ। ਅਸੀਂ ਓਨਾ ਟਾਈਮ ਨਹੀਂ ਉੱਠਣਾ ਜਿੰਨਾ ਚਿਰ ਗ੍ਰਿਡ ਵੱਡਾ ਨਹੀਂ ਹੁੰਦਾ, ਸਾਨੂੰ 8 ਘੰਟੇ ਬਿਜਲੀ ਦੀ ਸਪਲਾਈ ਨਹੀਂ ਦਿੱਤੀ ਜਾਂਦੀ। ਹੋ ਸਕਦਾ ਅਸੀਂ ਸਾਰਾ ਝੋਨੇ ਦਾ ਸੀਜ਼ਨ ਹੀ ਇੱਥੇ ਬੈਠੀਏ ਜਿੰਨਾ ਚਿਰ ਸਾਡਾ ਝੋਨਾ ਵੱਢਿਆ ਨਹੀਂ ਜਾਂਦਾ, ਕਿਉਂਕਿ ਜਦੋਂ ਅਸੀਂ ਇੱਥੋਂ ਉੱਠ ਖੜੇ, ਨਾਲ ਦੀ ਨਾਲ ਸਾਨੂੰ ਪਤਾ ਬਿਜਲੀ ਕੱਟੀ ਜਾਣੀ ਹੈ। ਜੇ ਆਪਾਂ ਗ੍ਰਿਡ ਦੇ ਲੋਡ ਦੀ ਗੱਲ ਕਰੀਏ ਵੀ ਅੱਜ ਲੋਡ ਉੱਤੇ ਵੱਧ ਗਿਆ, ਪਾਵਰ ਕੱਟ ਆ ਗਏ, ਜਦੋਂ ਇਲੈਕਸ਼ਨ ਨਹੀਂ ਸੀ ਹੋਏ, 1 ਜੂਨ, 4 ਜੂਨ ਤੋਂ ਪਹਿਲਾਂ, ਇਲੈਕਸ਼ਨ ਹੋਣ ਤੋਂ ਪਹਿਲਾਂ 18 18, 15 15 ਘੰਟੇ ਸਾਨੂੰ ਸਪਲਾਈ ਦਿੱਤੀ ਗਈ ਹੈ, ਉਹ ਫਿਰ ਕਿਵੇਂ ਗ੍ਰਿਡ ਨੇ ਲੋਡ ਝੱਲਿਆ? ਉਦੋਂ ਕੋਈ ਪਾਵਰ ਕੱਟ ਵੀ ਨਹੀਂ ਆਇਆ।
ਹਾਂਜੀ, ਇਸ ਤੋਂ ਬਾਅਦ ਅਗਲੀ ਰਣਨੀਤੀ ਕੀ ਹੋਵੇਗੀ?
ਸਾਡੀ ਜਿਹੜੀ ਅਗਲੀ ਰਣਨੀਤੀ ਹੈ ਜੀ ਕੱਲ ਦੀ, ਕੱਲ ਨੂੰ ਸਾਡੇ ਜਿੰਨੇ ਵੀ ਟਰੈਕਟਰ ਹੈ ਕਿਸਾਨਾਂ ਦੇ, ਉਹ ਰੋਡ ਤੇ ਇਧਰੋਂ ਰਣਸੀਂਹ ਖੁਰਦ ਤੱਕ, ਇਧਰੋਂ ਵਰਕਸ਼ਾਪਾਂ ਤੱਕ, ਬਾਘਾ ਪੁਰਾਣਾ ਰੋਡ ਤੇ ਤੇ ਇਧਰ ਬਰਨਾਲਾ ਰੋਡ ਤੇ ਮਧੇ ਵਾਲੇ ਚੌਂਕ ਤੱਕ ਅਸੀਂ ਟਰੈਕਟਰਾਂ ਲਾ ਕੇ ਰੋਸ ਪ੍ਰਦਰਸ਼ਨ ਕਰਾਂਗੇ। ਜੇ ਸਾਡੀ ਫਿਰ ਵੀ ਸੁਣਵਾਈ ਨਹੀਂ ਹੁੰਦੀ, ਫਿਰ ਇਹ ਰੋਸ ਧਰਨਾ ਜਿਹੜਾ ਹੋਰ ਵੀ ਵੱਡੇ ਲੈਵਲ ਤੇ ਹੋਊਗਾ। ਅਸੀਂ ਮੇਨ ਹਾਈਵੇ ਵੀ ਜਾਮ ਕਰਾਂਗੇ। ਬਾਕੀ ਜਿਵੇਂ ਸਾਰਿਆਂ ਦੀ ਰਣਨੀਤੀ ਬਣੂਗੀ, ਉਵੇਂ ਉਵੇਂ ਅਸੀਂ ਆਪਦਾ ਧਰਨੇ ਨੂੰ ਵੱਡਾ ਕਰਦੇ ਜਾਵਾਂਗੇ।
ਔਰ ਜਿਵੇਂ ਆਵਾਜਾਈ ਠੱਪ ਹੋ ਰਹੀ ਹੈ, ਫਿਰ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ ਨੁਕਸਾਨ?
ਇਹਦਾ ਜ਼ਿੰਮੇਵਾਰ ਪ੍ਰਸ਼ਾਸਨ, ਬਿਜਲੀ ਮਹਿਕਮਾ, ਜੋ ਬਾਰ-ਬਾਰ ਝੂਠ ਬੋਲ ਰਿਹਾ। ਐਕਸੀਅਨ ਸਾਹਿਬ ਨੇ ਤਾਂ ਝੂਠ ਹੀ ਬੋਲਣੇ ਆ ਜਿੰਨੇ ਬੋਲਣੇ ਆ। ਉਹ ਅੱਜ ਆਏ ਨਹੀਂ। ਕੱਲ ਸਾਨੂੰ ਕਹਿ ਕੇ ਗਏ, ਤੁਸੀਂ ਵਾਈਟ ਲਈ ਸੀ ਉਹਨਾਂ ਦੀ, ਕਹਿੰਦੇ ਸੀ ਕੱਲ ਨੂੰ ਮੈਂ ਦੱਸੂਗਾ ਵੀ ਸ਼ਟਡਾਊਨ ਕਦੋਂ ਲਾਉਣਾ, ਕਦੋਂ ਗ੍ਰਿਡ ਹੈ। ਉਹ ਸਾਡੇ ਮੱਥੇ ਨਹੀਂ ਲੱਗੇ, ਮੀਡੀਆ ਤੋਂ ਵੀ ਭੱਜਦੇ ਨਜ਼ਰ ਆਏ ਆ। ਜਦੋਂ ਤੁਸੀਂ ਸਵਾਲ ਕੀਤੇ ਆ, ਸਾਨੂੰ ਦੱਸਿਆ ਗਿਆ ਵੀ ਮੀਡੀਆ ਤੋਂ ਵੀ ਭੱਜਦੇ ਨਜ਼ਰ ਆਏ ਆ। ਐਕਸੀਅਨ ਕੋਲੇ ਕੋਈ ਵੀ ਠੋਸ ਜਵਾਬ ਨਹੀਂ ਸਾਡੇ ਕੋਲੇ ਦੇਣ ਨੂੰ, ਝੂਠ ਹੀ ਬੋਲੀ ਜਾਂਦੇ ਆ, ਝੂਠ ਹੀ ਬੋਲੀ ਜਾਂਦੇ।